ਪਰ ਫਿਰ ਵੀ ਮਸਲਾ ਇਹ ਹੈ ਕਿ ਜਿਹੜੀ ਮਨਰੇਗਾ ਵਰਗੀ ਵਿਸ਼ਵ ਭਰ ਦੇ ਵਿੱਚ ਜਿਹੜੀ ਸਰਾਹੀ ਗਈ ਇੱਕ ਸਕੀਮ ਸੀਗੀ, ਜਿੱਥੇ ਗਰੰਟੀ ਦਿੱਤੀ ਸੀਗੀ ਡਾਕਟਰ ਮਨਮੋਹਨ ਸਿੰਘ ਜੀ ਨੇ, ਪ੍ਰਧਾਨ ਮੰਤਰੀ ਔਰ ਕਾਂਗਰਸ ਪਾਰਟੀ ਦੀ ਯੂਪੀਏ ਦੀ ਸਰਕਾਰ ਨੇ, ਕਿ ਜਿਹੜਾ ਅਨਸਕਿਲਡ ਵਰਕਰ ਹੈ, ਜਿਹੜਾ ਮਜ਼ਦੂਰ ਵਰਗ ਹੈ, ਜਿਹੜਾ ਦਿਹਾੜੀ ਕਰਕੇ ਆਪਣਾ ਘਰ ਚਲਾਉਂਦਾ ਹੈ, ਉਹਨੂੰ ਗਰੰਟੀ ਦਿੱਤੀ ਸੀਗੀ ਸਰਕਾਰ ਨੇ ਕਿ ਉਹ 100 ਦਿਨ ਕੰਮ ਮਿਲੇਗਾ ਔਰ ਸਰਕਾਰ ਜਿਹੜਾ ਉਹਦੇ ਪੈਸਿਆਂ ਦਾ ਭੁਗਤਾਨ ਕਰੇਗੀ, ਅਸ਼ੋਰੈਂਸ ਦਿੱਤੀ ਸੀ। ਉਸ ਸਕੀਮ ਨੂੰ ਇਸ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਖਤਮ ਕਰਨ ਦਾ ਕੰਮ ਕੀਤਾ, ਜਿਸ ਦੇ ਵਿਰੋਧ ਦੇ ਵਿੱਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਜੀ, ਲੀਡਰ ਆਫ ਆਪੋਜੀਸ਼ਨ ਸ਼੍ਰੀ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਭਰ ਦੇ ਵਿੱਚ ਇੱਕ ਮੁਹਿੰਮ ਛੇੜੀ ਹੈ, ਜਿਹਦੇ ਚੱਲਦਿਆਂ ਤੁਹਾਨੂੰ ਵੀ ਪਤਾ ਹੈ ਕਿ ਅਸੀਂ ਪੰਜਾਬ ਭਰ ਦੇ ਵਿੱਚ ਰੈਲੀਆਂ ਕਰ ਰਹੇ ਹਾਂ। ਪੰਜਾਬ ਕਾਂਗਰਸ ਜਿਹੜੀ ਰੈਲੀਆਂ ਕਰ ਰਹੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਸਰਪ੍ਰਸਤੀ ਦੇ ਵਿੱਚ। ਸੋ ਇਹ ਉਸ ਵਰਗ ਲਈ, ਇਹ ਉਸ ਪਿਛੜੇ ਵਰਗ ਲਈ, ਇਹ ਉਸ ਦੱਬੇ ਕੁਚਲੇ ਵਰਗ ਦੀ ਗੱਲ ਜਿਹੜੀ ਹੈ ਅਸੀਂ ਕਰ ਰਹੇ ਸੀ। ਹੁਣ ਉਹ ਬਜਟ ਦੇ ਵਿੱਚ ਐਲੋਕੇਸ਼ਨ ਕਿੰਨੀ ਕਰਦੇ, ਕਿੰਨੀ ਨਹੀਂ ਕਰਦੇ, ਇਹ ਇੱਕ ਵੱਖਰਾ ਵਿਸ਼ਾ। ਪਰ ਜੇ ਆਪਾਂ ਉਹਦੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਹੈ, ਜੇ ਉਹਦੀਆਂ ਸ਼ਰਤਾਂ ਦੇ ਵਿੱਚ ਆਪਾਂ ਜਾਈਏ ਬਿੱਲ ਦੀਆਂ ਦੇ ਵਿੱਚ, ਤੇ ਉਹਦੇ ਵਿੱਚ ਕੇਂਦਰ ਦੀ ਸਰਕਾਰ ਇਹ ਫੈਸਲਾ ਕਰੇਗੀ ਕਿ ਕਿੱਥੇ ਕੰਮ ਹੋਣਾ ਹੈ, ਕਿੱਥੇ ਨਹੀਂ ਹੋਣਾ। ਜਦੋਂ ਫੈਸਲਾ ਹੀ ਕੇਂਦਰ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਤੇ ਪਹਿਲੀ ਗੱਲ ਤੇ ਇਹ ਹੈ ਕਿ ਜਿਹੜੇ ਸਟੇਟ ਦੇ, ਜਿਹੜੇ ਸੂਬੇ ਦੇ ਹੱਕ ਸੀ, ਉਹਨਾਂ ਹੱਕਾਂ ਦੇ ਉੱਤੇ ਅਸੀਂ ਡਾਕਾ ਮਾਰ ਲਿਆ। ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਹੀ ਮਾਰਿਆ ਸੀ, ਪਰ ਅਸੀਂ ਨਾਲ ਹੀ ਸੂਬੇ ਦੇ ਜਿਹੜੇ ਅਧਿਕਾਰ ਨੇ, ਹਕੂਕ ਨੇ, ਉਹਨਾਂ ਦੇ ਉੱਤੇ ਵੀ ਡਾਕਾ ਮਾਰ ਲਿਆ। ਹੁਣ ਮੈਨੂੰ ਦੱਸੋ ਕਿ ਪਹਿਲੀਆਂ ਕਿੰਨੀਆਂ ਐਸੀਆਂ ਸਕੀਮਾਂ ਨੇ ਜਿਹਦੇ ਵਿੱਚ ਕੇਂਦਰ ਤੇ ਸੂਬੇ ਦੀ ਹਿੱਸੇਦਾਰੀ ਹੁੰਦੀ ਹੈ, ਤੇ ਜਿੰਨਾ ਚਿਰ ਸੂਬਾ ਉਹਦੇ ਵਿੱਚ ਆਪਣਾ ਸ਼ੇਅਰ ਨਹੀਂ ਪਾਉਂਦਾ, ਆਪਣਾ ਹਿੱਸਾ ਨਹੀਂ ਪਾਉਂਦਾ, ਓਨਾ ਚਿਰ ਕੇਂਦਰ ਉਹ ਫੰਡ ਜਿਹੜਾ ਹੈ ਉਹਨੂੰ ਰਿਲੀਜ਼ ਨਹੀਂ ਕਰਦਾ। ਇਹਦਾ ਮਤਲਬ ਹੈ ਸਿੱਧੀ ਸਿੱਧੀ ਕੋਰੀ ਨਾ ਹੈ ਕਿ ਅਸੀਂ ਪੈਸਾ ਸੂਬੇ ਨੂੰ ਨਹੀਂ ਦੇਣਾ, ਔਰ ਨਾ ਸੂਬੇ ਨੂੰ ਪੈਸਾ ਮਿਲੇਗਾ ਤੇ ਨਾ ਹੀ ਮਜ਼ਦੂਰ ਨੂੰ ਕੰਮ ਮਿਲੇਗਾ।
ਨਹੀਂ ਦੇਣਾ, ਠੀਕ ਹੈ, ਠੀਕ ਹੈ। ਕਾਹਲੋਂ ਸਾਹਿਬ, ਸਾਡੇ ਨਾਲ ਪ੍ਰਿਤਪਾਲ ਸਿੰਘ ਬਲੀਏਵਾਲ ਜੀ ਵੀ ਜੁੜੇ ਨੇ ਬੀਜੇਪੀ ਤੋਂ। ਬਲੀਏਵਾਲ ਸਾਹਿਬ, ਜੀ ਰਾਮ ਜੀ ਯੋਜਨਾ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵੱਲੋਂ ਲਗਾਤਾਰ ਇਸ ਯੋਜਨਾ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਇਹ ਆਖਿਆ ਜਾ ਰਿਹਾ ਹੈ ਕਿ ਇਹ ਇੱਕ ਤਾਂ ਸੂਬੇ ਦੇ ਹੱਕਾਂ ਦੇ ਉੱਤੇ ਡਾਕਾ ਹੈ ਤੇ ਨਾਲ ਹੀ 100 ਦਿਨ ਵੀ ਕੰਮ ਨਹੀਂ ਮਿਲੇਗਾ, ਇਸ ਦੇ ਵਿੱਚ ਗਰੰਟੀ ਉਸ ਦੀ ਨਹੀਂ ਮਿਲਦੀ। ਪਰ ਦੂਜੇ ਪਾਸੇ ਬੇਸ਼ੱਕ ਬਜਟ ਭਾਸ਼ਣ ਦੇ ਵਿੱਚ VBG Ram Ji ਯੋਜਨਾ ਦਾ ਕੋਈ ਜ਼ਿਕਰ ਨਹੀਂ ਸੀ, ਪਰ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਕੇਂਦਰ ਸਰਕਾਰ ਨੇ 95,692 ਕਰੋੜ ਰੁਪਏ ਇਸ ਲਈ ਅਲਾਟ ਜਿਹੜੇ ਨੇ ਉਹ ਕੀਤੇ ਨੇ। ਤੁਸੀਂ ਇਸ ਅਲਾਟਮੈਂਟ ਨੂੰ ਇੱਕ ਤਾਂ ਕਿਵੇਂ ਦੇਖਦੇ ਹੋ ਤੇ ਕਾਂਗਰਸ ਦੇ ਇਲਜ਼ਾਮਾਂ ਦੇ ਉੱਤੇ ਕੀ ਕੁਝ ਕਹੋਗੇ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਇਹਨਾਂ ਦੀ ਗਿਣਤੀ ਦੇ ਵਿੱਚ ਫਰਕ ਹੈ। ਮੈਂ ਆਮ ਕਰਕੇ ਇਹਨਾਂ ਦੇ ਲੀਡਰਾਂ ਦੇ ਭਾਸ਼ਣ ਸੁਣਦਾ ਜਦੋਂ ਰੈਲੀਆਂ ਹੁੰਦੀਆਂ, ਉਹ ਕਹਿੰਦੇ ਆ ਮਨਮੋਹਨ ਸਿੰਘ ਨੇ ਤੁਹਾਨੂੰ 100 ਦਿਨ ਦੀ ਗਰੰਟੀ ਦਿੱਤੀ, ਉਹਨੇ 125 ਦਿਨ ਦੀ ਗਰੰਟੀ ਲੈ। 100 ਦਿਨ ਜ਼ਿਆਦਾ ਹੁੰਦੇ ਜਾਂ 125 ਦਿਨ ਜ਼ਿਆਦਾ ਹੁੰਦੇ ਆ? ਬੋਲੋ ਕਿਸ ਗੱਲ ਦਾ ਕਿ 25 ਦਿਨ ਅਸੀਂ ਖੁਸ਼ ਹੁੰਦੇ ਜੇ ਇਹਨੂੰ 150 ਦਿਨ ਕਰ ਦਿੱਤਾ ਜਾਂਦਾ।
ਹੂੰ ਹੂੰ
ਤੁਸੀਂ 25 ਦਿਨ ਵਧਾਉਣ ਤੇ ਖੁਸ਼ ਨਹੀਂ ਹੋਏ, 25 ਦਿਨ ਹੋਰ ਵਧਾ ਲਓ ਤਾਂ ਤੁਸੀਂ ਖੁਸ਼ ਹੋ ਜਾਓਗੇ।
100 ਦਿਨ ਜਦੋਂ ਇਹ ਇਹਦੇ ਕਾਨੂੰਨ ਦੇ ਤਹਿਤ ਆਏ ਸੀ ਤਾਂ ਉਦੋਂ ਲੱਡੂ ਵੰਡੇ ਗਏ ਸੀ, ਤੇ 125 ਦਿਨ ਹੋ ਗਏ ਤਾਂ ਵਿਰੋਧ ਹੈ। ਸਮਝ ਨਹੀਂ ਆਉਂਦੀ, ਵਿਰੋਧ ਲਈ ਸਿਰਫ ਵਿਰੋਧ ਹੈ, ਰਾਜਨੀਤੀ ਲਈ ਸਿਰਫ ਵਿਰੋਧ ਹੈ। ਉੱਥੇ ਉਸ ਦਿਨ ਗੱਲ ਹੋਈ ਕਿ ਸਾਨੂੰ ਨਾ ਬਦਲਣ ਨਾਲ ਵਿਰੋਧ ਹੈ, ਜਿਹੜਾ ਕੰਮ ਹੋ ਰਿਹਾ ਉਹਦੇ ਨਾਲ ਵਿਰੋਧ ਨਹੀਂ। ਪਹਿਲਾਂ ਦੋ ਚੀਜ਼ਾਂ ਹੁੰਦੀਆਂ ਸੀ, ਹੁਣ ਚਾਰ ਚੀਜ਼ਾਂ ਹੋਣ ਲੱਗ ਗਈਆਂ, ਉਹਦੇ ਵਿੱਚ ਹੋਰ ਜੋੜਤਾ। ਅੱਗੇ 60 ਦਿਨ ਜਿਹੜੇ ਆਪਣੇ ਕੀ ਕਹਿੰਦੇ ਆ ਖੇਤੀਬਾੜੀ ਦੇ ਸੀਜ਼ਨ ਦੇ ਲੋਕੀ ਵਿੱਚ ਇਨਵੋਲਵ ਕਰਕੇ ਚੋਰੀਆਂ ਹੁੰਦੀਆਂ ਸੀ, ਠੱਗੀਆਂ ਹੁੰਦੀਆਂ ਸੀ, ਉਹ ਤੋਂ ਰੋਕਤਾ ਗਿਆ, ਠੀਕ ਹੈ, ਕਿ ਉਸ ਦਿਨ 60 ਦਿਨ ਵੀ ਤੁਹਾਨੂੰ ਐਕਸਟਰਾ ਮਿਲਣਗੇ, ਉਹਨੂੰ ਜੋੜਿਆ ਨਹੀਂ ਜਾਊਗਾ ਵਿੱਚ, ਤੁਸੀਂ ਕੰਮ ਕਰੋ, ਵੱਧ ਦਿਹਾੜੀ ਮਿਲਦੀ ਹੈ, ਵੱਧ ਤੇ ਕੰਮ ਕਰੋ। ਤਾਂ ਇਸ ਚੀਜ਼ ਦਾ ਵਿਰੋਧ ਹੈ, ਉਹ ਪਹਿਲਾਂ ਇਨਕਲੂਡ ਸੀਗਾ। ਮੈਨੂੰ ਸਮਝ ਨਹੀਂ ਆਉਂਦਾ ਕਿ ਗਰੀਬਾਂ ਦੀ ਰਾਖੀ ਲਈ ਹੈ। ਹੁਣ ਅਸੀਂ ਬੀਬੀਆਂ ਨੂੰ ਮਿਲਦੇ ਹਾਂ ਜਦੋਂ ਜੀ ਰਾਮ ਜੀ ਦੇ ਰਿਲੇਟਡ ਅਸੀਂ ਰੈਲੀਆਂ 'ਚ ਜਾਂਦੇ ਹਾਂ, ਉੱਥੇ ਬੀਬੀਆਂ ਜੁੜਦੀਆਂ ਨੇ, ਉਹ ਕਹਿੰਦੀਆਂ ਭਾਈ ਸਾਨੂੰ ਤਾਂ ਪੈਸੇ ਹੀ ਨਹੀਂ ਮਿਲਦੇ ਸੀ ਜੀ, 10 ਦਿਨ ਦੀ ਐਂਟਰੀ ਪਵਾ ਲੈਂਦੇ, 5 ਦਿਨ ਤੇ ਪੈਸੇ ਦਿੰਦੇ ਸੀ ਅਗਲੇ।
ਹੂੰ ਹੂੰ
ਹੁਣ ਉਹ ਚੋਰੀ, ਠੱਗੀ, ਬਾਇਓਮੈਟ੍ਰਿਕ ਸਿਸਟਮ, ਸਿੱਧੇ ਖਾਤੇ 'ਚ 7 ਦਿਨ 'ਚ ਪੈਸੇ ਜਾਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ, ਉੱਥੇ 3-3 ਮਹੀਨੇ ਪੈਸੇ ਨਹੀਂ ਆਉਂਦੇ ਸੀ। ਤਾਂ ਉਹ ਲਈ ਵਿਰੋਧ ਕਰਨਾ ਤਾਂ ਮੈਨੂੰ ਸਮਝ ਨਹੀਂ ਆਉਂਦੀ। ਇੱਕ ਜ਼ਰੂਰ ਆ ਮੈਂ ਇਹਨਾਂ ਦੀ ਗੱਲ ਨਾਲ ਸਹਿਮਤ ਕਿ ਪੰਜਾਬ ਦੇ ਵਿੱਚ ਜਿਹੜਾ ਬੁਰਾ ਹਾਲ ਕੀਤਾ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜਿਹਦੇ ਕਰਕੇ ਸਿਰਫ ਪਿਛਲੀ ਵਾਰ 28 ਦਿਨ ਦਿਹਾੜੀ ਮਿਲੀ ਜਦੋਂ ਮਨਰੇਗਾ ਚੱਲਦੀ ਸੀ, ਉਦੋਂ ਪਿਓ ਦੇ ਪੁੱਤ ਸੁੱਤੇ ਪਏ ਸੀਗੇ ਜੀ। ਉਦੋਂ ਰਾਜੇ ਵੜਿੰਗ ਹੋਣਾ ਜਾਂ ਇਹਨਾਂ ਦੇ ਐਮਪੀ ਸਾਹਿਬਾਨਾਂ ਦੇ ਮੂੰਹ ਨੂੰ ਤਾਲੇ ਲੱਗੇ ਹੋਏ ਸੀ ਕਿ ਕਹਿੰਦੇ ਕਿ 26 ਦਿਨ ਕੰਮ ਮਿਲਦਾ ਪਿਆ ਜੀ ਮਨਰੇਗਾ ਦੇ ਤਹਿਤ, ਹੁਣ ਅਸੀਂ ਗਰੰਟੀ ਕਰਦੇ ਪਏ ਜੇ ਕੰਮ ਨਹੀਂ ਮਿਲੇ ਤਾਂ ਭੱਤਾ ਮਿਲੂਗਾ।
ਹੂੰ
ਕਿੱਥੇ ਬਹਿਸ ਤਾਂ ਕਰ ਲੋ ਯਾਰ, ਕੀ ਤੁਸੀਂ ਆਪਾਂ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਹੋ? ਪੰਜਾਬ ਦੀ ਬਿਹਤਰੀ ਲਈ, ਦੇਸ਼ ਦੀ ਬਿਹਤਰੀ ਲਈ ਕਾਨੂੰਨ ਆ ਰਿਹਾ ਵਾ, ਉਸ ਦੀ ਗੱਲ ਕਰੀਏ। ਇਹਨਾਂ ਨੇ ਪੈਸੇ ਨਹੀਂ ਦੇਣੇ ਤਾਂ ਇਹਨਾਂ ਦੇ ਗਲਮਾ ਫੜੀਏ ਨਾ। ਜਦੋਂ ਪਿਛਲੇ ਸਾਲ 26 ਦਿਨ ਦਿੱਤਾ, ਉਦੋਂ ਕਾਂਗਰਸ ਪਾਰਟੀ ਸੁੱਤੀ ਪਈ ਸੀ 75 ਦਿਨ ਖਾ ਕੇ। ਉਹ ਯਾਰ ਉਹ ਪੈਸੇ ਲੈ ਕੇ ਦੇ ਦੋ ਆਪਣੀ ਕੀ ਕਹਿੰਦੇ ਆ, ਉੱਥੇ ਘਿਓ ਖਿਚੜੀ ਨੇ, ਉੱਥੇ ਇੰਡੀ ਗਿੱਠ ਜੋੜ ਹੈ, ਉੱਥੇ ਰਾਹੁਲ ਗਾਂਧੀ ਕਹਿੰਦਾ ਕਹਿਣਾ ਕੋਈ ਨਹੀਂ ਤੇ ਬੋਲਦੇ ਕੋਈ ਨਹੀਂ। ਉੱਥੇ ਉਹ ਬੀਬੀ ਸਿੱਧੂ ਫਾਈਲਾਂ ਦਾ ਜ਼ਿਕਰ ਕਰੀ ਕਰ ਜਾਂਦੀ ਆ ਤਾਂ ਨਹੀਂ ਬੋਲਣਾ ਹੈਗਾ ਕਿ ਉੱਥੇ 75-25 ਹੋਇਆ ਹੋਇਆ। ਉਹ ਗੱਲਾਂ ਤਾਂ ਇਹ ਨੇ ਅਮਨ ਜੀ, ਉਹਦਾ
ਠੀਕ ਹੈ ਬਲੀਵਾਲ ਸਾਹਿਬ, ਜਵਾਬ ਲੈਣਾ ਹੈ ਕਾਹਲੋਂ ਸਾਹਿਬ ਤੋਂ। ਕਾਹਲੋਂ ਸਾਹਿਬ, ਜਿੱਦਾਂ ਕਿ ਬਲੀਵਾਲ ਸਾਹਿਬ ਨੇ ਗੱਲ ਆਖੀ ਹੈ ਕਿ ਤੁਸੀਂ 100 ਦਿਨ ਕਹਿ ਰਹੇ ਹੋ, ਹੁਣ ਤਾਂ 125 ਦਿਨ ਕੰਮ ਮਿਲਣਾ, 60 ਦਿਨ ਉਹ ਵੱਖਰੇ ਵੀ ਹੈਗੇ ਨੇ ਇਸ ਦੇ ਵਿੱਚ। ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ 100 ਦਿਨ ਤੁਹਾਡੇ ਆਏ ਸੀ ਤੇ ਉਦੋਂ ਤੁਸੀਂ ਲੱਡੂ ਵੰਡੇ ਸੀ, ਹੁਣ 125 ਦਿਨ ਕੀਤੇ ਨੇ, ਤਾਂ ਤੁਸੀਂ ਇਸ ਤੇ ਸਵਾਲ ਜਿਹੜੇ ਨੇ ਉਹ ਚੁੱਕ ਰਹੇ ਹੋ। ਤੁਹਾਨੂੰ ਕਿਉਂ ਖਦਸ਼ਾ ਲੱਗ ਰਿਹਾ ਕਿ ਇਹ ਦਿਨ ਘਟਾਏ ਗਏ ਨੇ? ਇੱਕ ਤਾਂ ਸਵਾਲ ਇਹ ਆ, ਤੇ ਦੂਜਾ ਉਹ ਇਹ ਵੀ ਆਖ ਰਹੇ ਨੇ ਕਿ ਜਦੋਂ 100 ਦਿਨ ਦੀ ਗਰੰਟੀ ਸੀ ਤੇ ਉਦੋਂ ਕਿਹੜਾ ਇੱਥੇ ਲੋਕਾਂ ਨੂੰ 100 ਦਿਨ ਰੁਜ਼ਗਾਰ ਮਿਲ ਗਿਆ ਸੀ, ਤੇ ਉਸ ਤੋਂ ਬਾਅਦ ਤੁਸੀਂ ਆਵਾਜ਼ ਕਿਉਂ ਨਹੀਂ ਚੁੱਕੀ?
ਕਹਿੰਦੇ ਡੁੱਬੀ ਤਾਂ ਸਾਹ ਨਹੀਂ ਆਇਆ। ਮਸਲਾ ਇਹ ਹੈ ਬਲੀਵਾਲ ਸਾਹਿਬ 100 ਤੇ 125 ਦਿਨ ਦੇ ਵਿੱਚ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਮਸਲਾ ਇਹ ਹੈ ਕਿ ਇਹ ਜਿਹੜੀ 60-40 ਵਾਲੀ ਰੇਸ਼ੋ ਹੈ ਨਾ, ਉਹ ਬੜੀ ਖਤਰਨਾਕ ਹੈ। ਮਤਲਬ ਇੱਕ ਜਿੱਦਾਂ ਅੰਗਰੇਜ਼ੀ ਚ ਕਹਿੰਦੇ ਨਾ ਸਰਵਿਸ ਨੋ, ਮਤਲਬ ਜਦੋਂ ਬੜੇ ਪੋਲਾਈਟਲੀ ਜੀ ਕਹਿੰਦੇ ਕਿ "Sorry sir, we can't provide you this", ਇਹ ਉਹ ਤਰੀਕਾ ਹੈ।
ਮਜ਼ਦੂਰਾਂ ਨੂੰ ਕੰਮ ਤੋਂ ਨਾ ਕਰਨ ਦਾ। ਦੇਖੋ, 40% ਸੂਬੇ ਕੋਲ ਪਾਉਣ ਲਈ ਪੈਸਾ ਹੀ ਹੈ ਨਹੀਂ। ਚਲੋ ਛੱਡੋ, ਮੈਂ ਕਹਿੰਦਾ ਪੰਜਾਬ, ਮੈਨੂੰ ਲੱਗਦਾ ਕਿ ਬਾਕੀ ਸੂਬਿਆਂ ਦੇ ਵੀ ਜ਼ਿਆਦਾਤਰ ਇਦਾਂ ਦੇ ਹੀ ਹਾਲਾਤ ਨੇ ਕਿ ਸੂਬਿਆਂ ਦੀ ਜਿਹੜੀ ਨਿਰਭਰਤਾ ਹੈ ਜਾਂ ਬਹੁਤ ਸਾਰੀਆਂ ਐਸੀਆਂ ਸਕੀਮਾਂ ਜਿਹਦੀਆਂ ਨਿਰਭਰਤਾ ਜਿਹੜੀ ਹੈ ਉਹ ਕੇਂਦਰ ਦੇ ਉੱਤੇ ਹੁੰਦੀ ਹੈ। ਉਹ ਸਿਰਫ ਇਹ ਬੀਜੇਪੀ ਦੇ ਸਮੇਂ ਨਹੀਂ, ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਸਮੇਂ ਵੀ ਸੂਬਿਆਂ ਦੀ ਨਿਰਭਰਤਾ ਜਿਹੜੀ ਹੈ ਉਹ ਕੇਂਦਰ ਦੇ ਉੱਤੇ ਹੁੰਦੀ ਸੀ ਔਰ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਿਹੜਾ ਇਹ GST Gabbar Singh tax ਲੈ ਕੇ ਆਏ ਨੇ, ਉਹਦੇ ਵਿੱਚ ਸਾਰਾ ਟੈਕਸ ਤੇ ਇੱਕ ਵਾਰੀ ਤੇ ਇਕੱਠਾ ਹੋ ਕੇ ਸਾਰਾ ਕੇਂਦਰ ਕੋਲ ਚਲਾ ਜਾਂਦਾ, ਫਿਰ ਸੂਬਿਆਂ ਨੂੰ ਤਰਲੇ ਮਾਰਨੇ ਪੈਂਦੇ ਨੇ, ਹੱਥ ਅੱਡਣੇ ਪੈਂਦੇ ਨੇ, ਜੀ ਸਾਡਾ ਸ਼ੇਅਰ ਸਾਨੂੰ ਵਾਪਸ ਦੇ ਦਿਓ। ਔਰ ਉਹੀ ਸਾਰਾ ਪੈਸਾ ਹੈ ਨਾ ਜਿਹੜਾ ਮੁੜ ਕੇ ਸੂਬਿਆਂ ਦੇ ਲਈ ਜਿਹੜਾ ਇਹਨਾਂ ਨੇ ਐਲੋਕੇਟ ਕਰਨਾ ਜਾਂ ਹੋਰ ਬੈਨੀਫੀਸ਼ੀਅਰੀ ਸਕੀਮਸ ਲਈ ਕਰਨਾ। ਇਹ ਕੋਈ ਨਾ ਤੇ ਮੇਰੇ ਸਤਿਕਾਰਯੋਗ ਭਰਾ ਬਲੀਆਵਾਲ ਸਾਹਿਬ ਨੇ ਆਪਣੀ ਜੇਬ ਚੋਂ ਦੇਣਾ, ਨਾ ਮੈਂ ਆਪਣੀ ਜੇਬ ਚੋਂ ਦੇਣਾ, ਨਾ ਮੋਦੀ ਸਾਹਿਬ ਨੇ ਆਪਣੀ ਜੇਬ ਚੋਂ ਦੇਣਾ, ਨਾ ਵੜਿੰਗ ਸਾਹਿਬ ਨੇ ਆਪਣੀ ਜੇਬ ਚੋਂ ਦੇਣਾ। ਇਹ ਉਹ ਪੈਸਾ ਜਿਹੜਾ ਲੋਕਾਂ ਦੇ ਟੈਕਸ ਦਾ ਪੈਸਾ ਹੈ ਤੇ ਲੋਕਾਂ ਕੋਲ ਹੀ ਵਾਪਸ ਮੁੜ ਕੇ ਆਉਣਾ ਸੀ। ਹੁਣ ਮਸਲਾ ਗੰਭੀਰ ਇਹ ਹੈ ਕਿ 60-40 ਦੀ ਰੇਸ਼ੋ ਹੈ। 60-40 ਦੀ ਰੇਸ਼ੋ ਦੇ ਵਿੱਚ ਸੂਬੇ ਕੋਲ 40 ਪੈਸੇ ਪਾਉਣ ਨੂੰ ਹੈ ਨਹੀਂ, ਤੇ ਜਿੰਨਾ ਚਿਰ 40 ਪਾਉਣੇ ਨਹੀਂ, 60 ਇਹਨਾਂ ਨੇ ਰਿਲੀਜ਼ ਕਰਨੇ ਨਹੀਂ। ਦੂਸਰਾ ਸਭ ਤੋਂ ਗੰਭੀਰ ਇਹ ਹੈ ਕਿ ਇਹਦੇ ਕੰਮ ਕਿੱਥੇ ਹੋਵੇਗਾ, ਕਿੱਥੇ ਨਹੀਂ ਹੋਵੇਗਾ, ਕੇਂਦਰ ਆਪਣੇ ਹੱਥਾਂ 'ਚ ਲਵੇਗਾ। ਜੇ ਕਹਿ ਦੋ, ਜੇ ਬਲੀਆਵਾਲ ਸਾਹਿਬ ਕਹਿ ਦੋ ਜੇ ਮੇਰੀ ਇਹ ਗੱਲ ਗਲਤ ਹੈ, ਤੇ ਸਾਨੂੰ ਇਹ ਪ੍ਰੋਬਲਮ ਨਹੀਂ ਹੈ ਕਿ ਤੁਸੀਂ 100 ਤੋਂ 125 ਦਿਨ ਕਿਉਂ ਕੀਤੇ। ਤੁਸੀਂ 125 ਦਿਨ ਕਰਕੇ, ਮੈਂ ਤਾਂ ਕਹਿੰਦਾ ਤੁਸੀਂ 300 ਦਿਨ ਦੀ ਗਰੰਟੀ ਦੇ ਦਿਓ, ਅਸੀਂ ਤੁਹਾਡੀ ਸਲਾਹਤਾ ਕਰਾਂਗੇ। ਪਰ ਜਦੋਂ ਪਤਾ ਹੈ ਕਿ ਸੂਬੇ ਕੋਲ ਤੇ ਪੈਸਾ ਹੀ ਨਹੀਂ ਹੈ, ਫਿਰ ਉਹ 60-40 ਵਾਲੀ
ਪੈਸਾ ਨਹੀਂ ਹੈ, ਤੁਸੀਂ ਰੇਸ਼ੋ ਤੇ ਠੀਕ ਗੱਲ ਕਰ ਰਹੇ ਹੋ। ਬਲੀਵਾਲ ਸਾਹਿਬ, ਕੀ ਕੁਝ ਕਹੋਗੇ? 60-40 ਦੀ ਰੇਸ਼ੋ ਕਰ ਦਿੱਤੀ ਗਈ ਹੈ, ਕਾਂਗਰਸ ਨੂੰ ਇਹ ਖਦਸ਼ਾ ਹੈ ਕਿ ਜੋ ਸੂਬਾ ਪਹਿਲਾਂ ਹੀ ਕਰਜ਼ਾਈ ਹੈ ਤਾਂ ਫਿਰ ਇਹ ਸਕੀਮ ਪੰਜਾਬ 'ਚ ਨੇਪਰੇ ਕਿਵੇਂ ਚੜ੍ਹ ਪਾਏਗੀ?
ਮਿਲਾ ਕੇ ਗਰੀਬਾਂ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ, ਰਾਜਨੀਤੀ ਹੋ ਰਹੀ ਆ। ਪੰਜਾਬ ਦੀ ਸਰਕਾਰ ਕਿੱਥੇ ਜਾ ਕੇ ਇਸ ਚੀਜ਼ ਦਾ ਵਿਰੋਧ ਸਿਰਫ ਜ਼ੁਬਾਨੀ ਤੌਰ ਤੇ ਆ, ਵਿਰੋਧ ਦੇ ਲਈ ਜਿਸ ਹਿਸਾਬ ਨਾਲ ਇਹਨਾਂ ਨੇ ਅੰਦੋਲਨ ਵੰਡਿਆ ਕਿ ਪੰਜਾਬ ਸਰਕਾਰ ਨੇ ਵੰਡਿਆ, ਕਿਉਂਕਿ ਉਹਨਾਂ ਨੂੰ ਪਤਾ ਕਿ ਇਸ ਕਾਨੂੰਨ ਦੇ ਤਹਿਤ ਪੈਸੇ ਹੋਣੇ ਆ ਲੋਕਾਂ ਨੂੰ। 95,000 ਕਰੋੜ ਰੁਪਇਆ ਉਸ ਦੇ ਲਈ ਰੱਖ ਦਿੱਤਾ ਗਿਆ। ਦੂਸਰੀ ਗੱਲ ਆ, ਕਾਂਗਰਸ ਪਾਰਟੀ ਦੀਆਂ ਪੂਰੇ ਦੇਸ਼ ਦੇ ਵਿੱਚ ਸਿਰਫ ਤਿੰਨ ਸਰਕਾਰਾਂ ਨੇ, ਤੇਲੰਗਾਨਾ, ਕਰਨਾਟਕਾ ਤੇ ਹਿਮਾਚਲ ਪ੍ਰਦੇਸ਼। ਸਾਡੀਆਂ 21 ਸਟੇਟਾਂ 'ਚ ਸਰਕਾਰਾਂ ਨੇ ਬੀਜੇਪੀ ਦੀਆਂ। ਸਾਨੂੰ ਵਜਨ ਹੋਣਾ ਚਾਹੀਦਾ, ਸਾਡੀਆਂ ਸਰਕਾਰਾਂ ਨੂੰ ਵਜਨ ਹੋਣਾ ਚਾਹੀਦਾ ਕਿ ਤਿੰਨ ਰਾਜਾਂ ਦੀਆਂ ਜਿਨ੍ਹਾਂ ਦੇ ਹੈਗੀਆਂ ਨੇ, ਉੱਥੇ ਦੀਆਂ ਸਰਕਾਰਾਂ ਵੀ ਨਹੀਂ ਇੰਨਾ ਬੋਲਦੀਆਂ ਪਈਆਂ ਜਿੰਨੀਆਂ ਕਿ ਆਪੋਜੀਸ਼ਨ ਦੇ ਵਿੱਚ ਜਾ ਜਾ ਕੇ ਇਹਨਾਂ ਨੇ ਰੌਲਾ ਰੱਪਾ ਪਾਉਣਾ ਸ਼ੁਰੂ ਕੀਤਾ ਹੋਇਆ। ਰੇਸ਼ੋ ਦੇ ਉੱਪਰ ਸਰਕਾਰ ਤੋਂ ਸਰਕਾਰ ਦਾ ਮਾਮਲਾ ਹੈ। ਨੋ ਡਾਊਟ ਪੰਜਾਬ ਦੇ ਉੱਪਰ ਜਿਹੜੀ ਨਲਾਇਕ ਸਰਕਾਰ ਬੈਠੀ ਆ, ਉਹਨੇ ਬਹੁਤ ਵੱਡਾ ਕਰਜ਼ਾ ਚੜ੍ਹਾ ਤੇ ਬਾਕੀ ਚੀਜ਼ਾਂ ਕਰਤੀਆਂ, ਪਰ ਫਿਰ ਵੀ ਰੈਸ਼ਨਲਾਈਜੇਸ਼ਨ ਆਫ ਫੰਡਸ ਤਾਂ ਪੂਰੇ ਦੇਸ਼ ਲਈ ਬਣਦਾ ਨਾ ਜੀ। ਆਪਾਂ ਇਕੱਲੇ ਪੰਜਾਬ ਨੂੰ ਦੇਖ ਕੇ ਜਾਂ ਬਾਕੀ ਚੀਜ਼ਾਂ ਕਰਕੇ ਕਿ ਇੱਥੇ ਨੁਕਸਾਨ ਹੋ ਰਿਹਾ, ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਕਿ ਇਹ ਸਰਕਾਰ ਨੂੰ ਬਦਲਣਾ ਜ਼ਰੂਰੀ ਹੈ ਤੇ ਅਗਲੀ ਵਾਰ ਡਬਲ ਇੰਜਨ ਦੀ ਸਰਕਾਰ ਜ਼ਰੂਰੀ ਹੈ ਪੰਜਾਬ ਦੇ ਵਿਕਾਸ ਤੇ ਰਫ਼ਤਾਰ ਦੇ ਲਈ। ਜੇ ਕਰਜ਼ਾ ਵੀ ਕੇਂਦਰ ਨੇ ਦੇਣਾ, ਕੰਮ ਵੀ ਕੇਂਦਰ ਨੇ ਕਰਾਉਣਾ, ਤਾਂ ਪੰਜਾਬ ਦੇ ਲੋਕਾਂ ਨੂੰ ਸੋਚਣਾ। ਹੁਣ ਇਹ ਕਿੱਥੇ ਰੋਟੀਆਂ ਸੇਕਦੇ ਪਏ ਨੇ, ਉਸ ਚੀਜ਼ ਦਾ ਜਵਾਬ ਮੇਰੇ ਹਿਸਾਬ ਨਾਲ ਮੇਰਾ ਭਰਾ ਦੇ ਨਹੀਂ ਪਾਇਆ ਕਿ ਜਦੋਂ ਪਿਛਲੇ ਸਾਲ 26 ਦਿਨ।
ਠੀਕ ਹੈ ਬਲੀਵਾਲ ਸਾਹਿਬ, ਸਵਾਲ ਇੱਥੇ ਇਹ ਵੀ ਖੜਾ ਹੋ ਜਾਂਦਾ ਹੈ, ਤੁਸੀਂ ਇੱਕ ਪਾਸੇ ਆਖ ਰਹੇ ਹੋ ਕਿ ਡਬਲ ਇੰਜਨ ਦੀ ਸਰਕਾਰ ਬੜੀ ਜ਼ਰੂਰੀ ਹੈ ਪੰਜਾਬ ਦੇ ਵਿੱਚ, ਸਰਕਾਰਾਂ ਤਾਂ ਹਮੇਸ਼ਾ ਅਕਸਰ ਬਦਲਦੀਆਂ ਰਹਿੰਦੀਆਂ ਨੇ। ਉਦਾਹਰਨ ਦੇ ਵਜੋਂ ਜੇ ਆਪਾਂ ਮੰਨ ਲਈਏ ਕਿ ਤੁਹਾਡੀ ਕੱਲ੍ਹ ਨੂੰ ਪੰਜਾਬ ਵਿੱਚ ਸਰਕਾਰ ਆ ਜਾਂਦੀ ਹੈ, ਜੇ ਕੇਂਦਰ 'ਚ ਕੱਲ੍ਹ ਨੂੰ ਬਦਲ ਜਾਵੇ, ਫਿਰ ਤੁਸੀਂ ਵੀ ਤਾਂ ਇਹੀ ਗੱਲ ਆਖੋਗੇ ਕਿ 60-40 ਦੇ ਰੇਸ਼ੋ ਤੇ ਤੁਸੀਂ ਵੀ ਤਾਂ ਸਵਾਲ ਚੁੱਕੋਗੇ ਜਾਂ ਨਹੀਂ ਚੁੱਕੋਗੇ ਤੁਸੀਂ?
ਮੇਰੀ ਬੇਨਤੀ ਹੈ ਜੀ, ਮੈਂ ਤਾਂ ਇੱਕ ਸਿੰਪਲ ਜਿਹੀ ਗੱਲ ਕਹੀ ਹੈ ਕਿ 21 ਸਟੇਟਾਂ ਦੇ ਵਿੱਚ ਅੱਜ ਦੀ ਗੱਲ ਕਰੀਏ, ਜੇ ਇਹਦੇ ਵਿੱਚ ਤਾਂ ਜਾਈਏ ਹੀ ਨਾ। ਅੱਜ ਅਸੀਂ 21 ਸਟੇਟਾਂ ਦੇ ਵਿੱਚ ਸਾਡੀ ਸਰਕਾਰ ਹੈ, ਕੀ ਉਹ ਸਰਕਾਰ ਸ਼ੋਰ ਮਚਾ ਰਹੀ ਹੈ?
ਹੂੰ ਹੂੰ
ਤਿੰਨ ਸਟੇਟਾਂ ਦੇ ਵਿੱਚ ਇਹਨਾਂ ਦੀ ਸਰਕਾਰ ਆ, ਕਿ ਹਿਮਾਚਲ ਦੀ ਸਰਕਾਰ ਨੇ ਇੱਕ ਵਾਰ ਵੀ ਰੋਸ ਜ਼ਾਹਰ ਕੀਤਾ? ਮੈਨੂੰ ਸਟੇਟਮੈਂਟ ਦਿਖਾ ਦਿਓ ਇੱਕ ਇਹਨਾਂ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ।
ਹੂੰ
ਪੰਜਾਬ ਦੇ ਵਿੱਚ ਆ, ਕਿਉਂਕਿ ਉਹ ਇੱਥੇ ਸਰਕਾਰ 'ਚ ਨਹੀਂ ਹੈਗੇ ਤਾਂ ਇੱਥੇ ਵਿਰੋਧ ਕਰਨਾ।
ਨਹੀਂ, ਠੀਕ ਹੈ, ਤੁਹਾਡੀ ਗੱਲ ਵਾਜਬ ਹੈ।
ਸੋ
ਕਾਹਲੋਂ ਸਾਹਿਬ, ਜਿਹੜੀ ਗੱਲ ਬਲੀਵਾਲ ਸਾਹਿਬ ਨੇ ਕੀਤੀ ਹੈ ਉਹ ਵੀ ਵਾਜਬ ਹੈ ਕਿ ਪੰਜਾਬ ਸਰਕਾਰ ਨੇ ਇੰਨੇ ਵੱਡੇ ਪੱਧਰ ਉੱਤੇ ਇਸ ਦਾ ਵਿਰੋਧ ਹੀ ਨਹੀਂ ਕੀਤਾ, ਦੂਜੇ ਪਾਸੇ ਤੁਸੀਂ ਵਿਰੋਧੀ ਧਿਰ ਦੇ ਵਿੱਚ ਹੋ ਤੇ ਤੁਸੀਂ ਇਸ ਗੱਲ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕਰ ਰਹੇ ਹੋ, ਜਦੋਂ ਕਿ ਚਿੰਤਾ ਜ਼ਾਹਰ ਤਾਂ ਸਰਕਾਰ ਨੂੰ ਕਰਨੀ ਚਾਹੀਦੀ ਸੀ।
ਪਹਿਲੀ ਗੱਲ ਤੇ ਇਹ ਹੈ ਕਿ ਮੈਨੂੰ ਨਹੀਂ ਪਤਾ ਕਿ ਸਰਕਾਰ, ਪੰਜਾਬ ਸਰਕਾਰ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਕਰ ਵੀ ਕਿੱਦਾਂ ਸਕਦੀ ਹੈ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਸੂਬੇ ਦੇ ਮੁੱਖ ਮੰਤਰੀ ਨੂੰ, ਅਫਸਰਾਂ ਨੂੰ ਬਾਹਰ ਕੱਢ ਕੇ ਇਕੱਲੇ ਅੰਦਰ ਮੀਟਿੰਗ ਕਰਨਗੇ, ਤੇ ਕੀ ਫਿਰ ਇਸ ਤੇ ਗੱਲ ਤੇ ਕਲੀਅਰ ਹੀ ਹੈ ਕਿ ਅਮਿਤ ਸ਼ਾਹ ਜੀ ਹੁਣੀ ਕੰਟਰੋਲ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ। ਤੇ ਫਿਰ ਕਲੀਅਰ ਹੀ ਹੈ ਨਾ ਕਿ ਮੁੱਖ ਮੰਤਰੀ ਸਾਹਿਬ ਨੂੰ ਕੰਟਰੋਲ ਕਰ ਰਹੇ ਨੇ ਔਰ ਪੰਜਾਬ ਨੂੰ ਕੰਟਰੋਲ ਕਰ ਰਹੇ ਨੇ। ਉਹ ਨਾਲੇ ਉਹਨਾਂ ਨੇ ਆਪਣੀ ਉੱਥੇ ਸੈਸ਼ਨ ਦੇ ਅੰਦਰ ਕਿਹਾ ਸੀ, ਪਾਰਲੀਮੈਂਟ ਦੇ ਅੰਦਰ ਖਲੋ ਕੇ ਕਿਹਾ ਸੀ, ਭਾਵੇਂ ਕਿ ਉੱਥੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ, ਪਰ ਹੈ ਤੇ ਸਾਡੇ ਹਿਸਾਬ ਨਾਲ ਚੱਲ ਰਿਹਾ, ਸੋ ਹਮਾਰੇ ਲਈ ਕੰਮ ਕਰ ਰਹਾ ਹੈ, ਔਨ ਰਿਕਾਰਡ ਹੈ। ਦੂਜੀ ਗੱਲ, ਇਹਨਾਂ ਨੇ ਕਿਹਾ ਜੀ 21 ਸੂਬਿਆਂ ਦੇ ਵਿੱਚ ਸਾਡੀ ਸਰਕਾਰ ਹੈ। ਬਿਲਕੁਲ ਠੀਕ ਹੈ, ਜਿਹੜੇ ਤਰੀਕੇ ਨਾਲ ਤੁਸੀਂ ਸਰਕਾਰਾਂ ਬਣਾਈਆਂ ਨੇ ਉਹ ਵੀ ਸਾਰਿਆਂ ਨੂੰ ਪਤਾ ਹੈ ਕਿ ਕਿੰਨਾ ਕੁ ਲੋਕਤੰਤਰਿਕ ਪ੍ਰਕਿਰਿਆ ਨੂੰ ਉੱਥੇ ਜਿਹੜਾ ਉਹ ਫੋਲੋ ਕੀਤਾ ਗਿਆ। ਵੇਖੋ, ਡਿਕਟੇਟਰ ਉੱਤੇ ਬੈਠੇ ਨੇ ਡਿਕਟੇਟਰ, ਉਹ ਡਿਕਟੇਟਰਾਂ ਦੇ ਡਰ ਦੇ ਮਾਰੇ ਜਦੋਂ ਪਰਚੀਆਂ ਦੇ ਵਿੱਚੋਂ ਮੁੱਖ ਮੰਤਰੀ ਨਿਕਲਦੇ ਹੋਣ ਤੇ ਹਰ ਬੰਦੇ ਨੂੰ ਆਪਣੀ ਕੁਰਸੀ ਦਾ ਵਿਚਾਰੇ ਨੂੰ ਡਰ ਜਿਹਾ ਪਿਆ ਰਹਿੰਦਾ, ਉਹ ਵਿਚਾਰੇ ਡਰਦੇ ਮਾਰੇ ਬੋਲਦੇ ਨਹੀਂ ਹੈ ਦੂਜੇ ਸੂਬਿਆਂ ਦੇ ਤੁਹਾਡੇ ਮੁੱਖ ਮੰਤਰੀ। ਇਹਨਾਂ ਨੇ ਕਿਹਾ ਸੁੱਖੂ ਜੀ ਨੇ ਕਿੰਨਾ ਵਿਰੋਧ ਕੀਤਾ, ਮੈਂ ਦੱਸ ਦਿੰਦਾ ਜੀ, ਸੁਣ ਲਿਓ।
ਹੂੰ ਹੂੰ
ਹੁਣ ਸ਼ਿਮਲੇ ਦੇ ਵਿੱਚ ਪ੍ਰੋਟੈਸਟ ਕੀਤੀ ਮੁੱਖ ਮੰਤਰੀ ਸਾਹਿਬ ਨੇ ਹਿਮਾਚਲ ਦੇ ਨੇ, ਸੁਖਵਿੰਦਰ ਕੁਮਾਰ ਸੁੱਖੂ ਜੀ ਨੇ, 30 ਜਨਵਰੀ ਨੂੰ, 30 ਜਨਵਰੀ ਨੂੰ ਮਨਰੇਗਾ ਦੇ ਵਿਰੋਧ ਦੇ ਵਿੱਚ ਕੀਤੀ ਸੀ, ਔਨ ਰਿਕਾਰਡ ਹੈ, ਕੱਢ ਕੇ ਵੇਖ ਲਿਓ।
ਜੀ।
ਕੀ issues in state, destruction of MNREGA, ਕਿ ਮਨਰੇਗਾ ਖਤਮ ਕੀਤੀ ਜਾ ਰਹੀ ਹੈ, ਜਿਹੜੇ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਫੰਡਾਂ ਦੇ ਐਲੋਕੇਸ਼ਨ ਦੇ ਵਿੱਚ, ਜਿਹੜੀ ਲੋਕਲ ਗਵਰਨਮੈਂਟਸ ਨੇ, ਜਿਹੜੀਆਂ ਸਟੇਟ ਦੀਆਂ ਗਵਰਨਮੈਂਟ ਜਿੱਥੇ ਜਿੱਥੇ ਐਂਟੀ ਗਵਰਨਮੈਂਟਸ ਨੇ, ਇਹਨਾਂ ਦੇ ਬੀਜੇਪੀ ਦੇ ਵਿਰੋਧੀ ਪਾਰਟੀਆਂ ਦੀਆਂ ਗਵਰਨਮੈਂਟਸ ਨੇ, ਉਹਨਾਂ ਦੇ ਨਾਲ ਹਮੇਸ਼ਾ ਵਿਤਕਰਾ ਕੀਤਾ ਜਾਂਦਾ ਹੈ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਪੰਜਾਬ ਦੇ ਨਾਲ, ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਹੈ ਤੇ ਅਸੀਂ ਪੰਜਾਬ ਦੇ ਫੇਵਰ 'ਚ ਨਹੀਂ ਬੋਲਣਾ। ਦੇਖੋ, ਅਸੀਂ ਆਪਣੇ ਖਿੱਤੇ ਦੀ ਗੱਲ ਕਰਨੀ ਕਰਨੀ ਹੈ, ਭਾਵੇਂ ਇੱਥੇ ਆਮ ਆਦਮੀ ਦੀ ਸਰਕਾਰ ਹੈ, ਅਸੀਂ ਗੱਲ ਕਰਦੇ ਰਹਾਂਗੇ। ਇਹਨਾਂ ਨੇ, ਕੇਂਦਰ ਸਰਕਾਰ ਨੇ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕ ਲਏ, ਅਸੀਂ ਤਾਂ ਵੀ ਆਵਾਜ਼ ਚੁੱਕ ਰਹੇ ਹਾਂ। ਪੰਜਾਬ ਦੇ ਉੱਤੇ ਕਿਸੇ ਵੀ ਤਰੀਕੇ ਦਾ, ਸਾਡੇ ਅਧਿਕਾਰਾਂ ਦੇ ਉੱਤੇ ਜਦੋਂ ਵੀ ਬੀਜੇਪੀ ਡਾਕਾ ਮਾਰਨ ਦੀ ਕੋਸ਼ਿਸ਼ ਕਰਦੀ ਹੈ ਤੇ ਕਾਂਗਰਸ ਹਮੇਸ਼ਾ ਉਹਦੇ ਲਈ ਆਪਣੀ ਆਵਾਜ਼ ਬੁਲੰਦ ਕਰਦੀ ਹੈ। ਔਰ ਇਹ ਅਸੀਂ ਸਿਰਫ ਰੋਟੀਆਂ ਸੇਕਣ ਲਈ ਨਹੀਂ ਕਰਦੇ ਬਾਲੀਆਵਾਲ ਸਾਹਿਬ, ਅਸੀਂ ਰੋਟੀਆਂ ਸੇਕਣ ਲਈ ਕਿਸੇ ਵੀ ਧਾਰਮਿਕ ਜਿਹੜੀਆਂ ਸੰਸਥਾਵਾਂ ਉਹਨਾਂ ਦਾ ਆਸਰਾ ਨਹੀਂ ਲੈਂਦੇ। ਅਸੀਂ ਜਿੱਥੇ ਜਾਂਦੇ, ਅਸੀਂ ਇਹ ਨਹੀਂ ਕਹਿੰਦੇ ਕਿ ਮੇਰਾ ਇਸਸੇ ਬਹੁਤ ਪੁਰਾਣਾ ਨਾਤਾ ਹੈ, ਝੂਠ ਨਹੀਂ ਬੋਲਿਆ ਜਾਂਦਾ, ਧਾਰਮਿਕ ਸਥਾਨਾਂ ਤੇ ਬਿਲਕੁਲ ਨਹੀਂ ਬੋਲਿਆ ਜਾਂਦਾ। ਇਹ ਅਸੀਂ ਰਾਜਨੀਤੀ ਏਦਾਂ ਦੀ ਕਰਦੇ ਨਹੀਂ। ਮਸਲਾ ਵੇਖੋ ਸਮਝਣ ਦੀ, ਸਾਨੂੰ ਸਮਝਣ ਦੀ
ਠੀਕ ਹੈ ਕਾਹਲੋਂ ਸਾਹਿਬ, ਸਮਾਂ ਘੱਟ ਹੈ, ਬਲੀਵਾਲ ਸਾਹਿਬ ਤੋਂ ਜਵਾਬ ਲੈ ਲੈਣਾ। ਬਲੀਵਾਲ ਸਾਹਿਬ, ਪ੍ਰਧਾਨ ਮੰਤਰੀ ਦੀ ਫੇਰੀ ਦੇ ਉੱਤੇ ਵੀ ਕਾਹਲੋਂ ਸਾਹਿਬ ਨੇ ਸਵਾਲ ਚੁੱਕ ਦਿੱਤੇ ਨੇ, ਕੀ ਕਹੋਗੇ?
ਦੇਖੋ, ਮੈਨੂੰ ਮੇਰੇ ਭਰਾ ਦੀ ਆਵਾਜ਼ ਨਹੀਂ ਆ ਰਹੀ ਸੀ, ਮੈਂ ਵਿੱਚ ਬੋਲਿਆ ਸੀਗਾ, ਮੈਨੂੰ ਦੱਸ ਦਿਓ ਉਹਨਾਂ ਨੇ ਕਿਹਾ ਕੀ ਹੈ ਜੀ।
ਬਲੀਵਾਲ ਸਾਹਿਬ, ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਕਦੇ ਵੀ ਕਾਂਗਰਸ ਧਾਰਮਿਕ ਸਥਾਨਾਂ ਦਾ ਲਾਹਾ ਨਹੀਂ ਲੈਂਦੀ। ਜਿਸ ਹਿਸਾਬ ਨਾਲ ਉਹਨਾਂ ਨੇ ਆਖਿਆ ਸੀ ਕਿ ਮੇਰਾ ਇੱਥੇ ਪੁਰਾਣਾ ਨਾਤਾ ਹੈ, ਉਹਨਾਂ ਨੇ ਆਖਿਆ ਕਿ ਇਹ ਧਾਰਮਿਕ ਸਥਾਨਾਂ ਦੀ ਓਟ ਜਿਹੜੀ ਹੈ ਉਹ ਹੁਣ ਭਾਜਪਾ ਦੇ ਵੱਲੋਂ ਲਈ ਜਾ ਰਹੀ ਹੈ। ਉਹਨਾਂ ਨੇ ਪ੍ਰਧਾਨ ਮੰਤਰੀ ਦੀ ਫੇਰੀ ਉੱਤੇ ਵੀ ਸਵਾਲ ਚੁੱਕੇ ਨੇ।
ਮੇਰੇ ਹਿਸਾਬ ਨਾਲ ਫਿਰ ਤਾਂ ਰਾਹੁਲ ਗਾਂਧੀ ਜਿੱਥੇ ਜਿੱਥੇ ਜਾਂਦਾ ਉਹਦਾ ਵਿਰੋਧ ਕਰਨਾ ਚਾਹੀਦਾ, ਤੇ ਅਗਲੀ ਵਾਰ ਜਦੋਂ ਵੀ ਇੱਥੇ ਆਉਣਗੇ ਧਾਰਮਿਕ ਸਥਾਨਾਂ ਦੇ ਉੱਪਰ ਰਾਜਨੀਤੀ ਦਾ ਵਿਸ਼ਾ ਬਣਾ ਕੇ ਉਹਨਾਂ ਦਾ ਵਿਰੋਧ ਕਰ ਦੇਣਾ ਚਾਹੀਦਾ। ਅਸੀਂ ਤਾਂ ਆਪਦੀ ਧਾਰਮਿਕ ਆਸਥਾ ਨਾਲ ਗਏ ਹਾਂ। ਕੱਲ੍ਹ ਗੁਰੂ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਸੀਗਾ, ਪ੍ਰਕਾਸ਼ ਪੁਰਬ ਸੀਗਾ, ਉਸ ਲਈ ਗਏ ਹਾਂ। ਅਸੀਂ ਤੁਹਾਨੂੰ ਜਾਣ ਤੋਂ ਵੀ ਰੋਕਿਆ ਨਹੀਂ ਸੀਗਾ, ਪਰ ਮੇਰੇ ਹਿਸਾਬ ਨਾਲ ਮਾਨਯੋਗ ਕਿਤੇ ਬਿਜ਼ੀ ਹੋਣੇ ਆ ਜਾਂ ਬਾਹਰ ਘੁੰਮਣ ਫਿਰਨ ਗਏ ਹੋਣੇ ਆ, ਖਿਆਲ ਨਹੀਂ ਆਇਆ ਹੋਣਾ। ਜਦੋਂ ਆਪ ਆਉਂਦੇ ਨੇ ਉਦੋਂ ਵੀ ਦੇਖਿਆ ਕਰੋ। ਐਵੇਂ ਮੈਂ ਫਿਰ ਕਹਿ ਰਿਹਾ ਕਿ ਸਿਰਫ ਸਿਆਸਤ ਕਰਨ ਦੇ ਲਈ ਵਿਰੋਧ, ਸਿਆਸਤ ਲਈ ਸਿਆਸਤ ਕਰਨ ਲਈ ਇਹਨਾਂ ਚੀਜ਼ਾਂ ਦੇ ਇਸ਼ੂ ਬਖੇੜੇ ਕਰਨੇ, ਮੇਰੇ ਹਿਸਾਬ ਨਾਲ ਇਸ ਤਰ੍ਹਾਂ ਨੂੰ ਤੋੜਨਾ ਪੈਣਾ ਸਿਆਸੀ ਪਾਰਟੀਆਂ ਨੂੰ, ਕਿਉਂਕਿ ਲੋਕੀ ਵੀ ਸਮਝਦਾਰ ਹੋ ਗਏ ਨੇ। ਪਹਿਲਾਂ ਵਾਂਗੂ ਨਹੀਂ ਕਿ 12 5 48 ਹੋ ਜਾਊਗਾ ਤੇ ਲੋਕਾਂ ਨੂੰ ਪਤਾ ਨਹੀਂ ਲੱਗੂਗਾ। ਅਗਲਿਆਂ ਨੇ ਪਹਿਲਾਂ ਤਾੜੀਆਂ ਹੀ ਮਾਰ ਦਿੰਦੇ ਹੁੰਦੇ ਸੀ ਐਸੀਆਂ ਗੱਲਾਂ ਸੁਣ ਸੁਣ ਕੇ, ਹੁਣ ਪਤਾ ਲੱਗ ਗਿਆ 12 5 60 ਹੁੰਦਾ। ਸੋ ਐਸੀਆਂ ਗੱਲਾਂ ਦੇ ਨਾਲ ਕੋਈ ਵਿਸ਼ੇ ਨੂੰ ਡਿਵਰਟ ਕਰਨ ਦੀ ਲੋੜ ਨਹੀਂ। ਮੇਰੀ ਫਿਰ ਬੇਨਤੀ ਹੈ, ਜੇ 2 ਸਾਲ ਹੋ ਗਏ, ਮੈਂ ਕਿਹਾ ਵੀ ਪੁਰਾਣੇ ਐਮਪੀ ਭੁੱਲ ਜਾਓ, ਚਲੋ ਤੁਹਾਡੇ ਨਿਕੰਮੇ ਸੀਗੇ। ਆ ਜਿਹੜੇ 2 ਸਾਲ ਤੋਂ ਐਮਪੀ ਬਣੇ ਨੇ, ਜਿਹਦੇ 'ਚ ਇਹਨਾਂ ਦੇ ਪ੍ਰਧਾਨ ਜੀ ਵੀ ਨੇ, ਅਮਰ ਸਿੰਘ ਜੀ ਵੀ ਨੇ ਤੇ ਬਾਕੀ ਵੀ ਨੇ, ਰੰਧਾਵਾ ਜੀ ਨੇ, ਜਦੋਂ 26 ਦਿਨ ਕੰਮ ਮਿਲਦਾ ਰਿਹਾ ਪੰਜਾਬ ਦੇ ਵਿੱਚ, ਉਦੋਂ ਕਿਉਂ ਨਹੀਂ ਬੋਲੇ ਯਾਰ? ਮੈਨੂੰ ਤਾਂ ਇਸ ਚੀਜ਼ ਦਾ ਰੰਜ ਹੈ। ਉਦੋਂ ਲੋਕ ਲੁੱਟੇ ਨਹੀਂ ਗਏ, ਉਦੋਂ ਮਨਰੇਗਾ ਵਾਲਿਆਂ ਦਾ ਧੱਕਾ ਨਹੀਂ ਹੋਇਆ, ਉਦੋਂ 90% ਆਏ, ਉਦੋਂ ਕਿਉਂ ਇਹਨਾਂ ਨੂੰ ਦਿੱਕਤ ਹੋਣ ਲੱਗ ਗਈ ਜੀ?
ਡਾਕੇ ਮਾਰਨਾ ਬੰਦ ਕਰੇ ਬੀਜੇਪੀ। ਇਹ ਕੋਈ ਲੋਕਤੰਤਰ ਦੇ ਵਿੱਚ ਕੋਈ ਚੰਗੀ ਗੱਲ ਨਹੀਂ ਹੈ ਬਾਲੀਆਵਾਲ ਸਾਹਿਬ। ਮਲਿਕ ਸਾਹਿਬ, ਮੇਰੀ ਬੇਨਤੀ ਹੈ ਕਿ ਲੋਕਤੰਤਰ 'ਚ ਕੋਈ ਚੰਗੀ ਪ੍ਰਥਾ ਥੋੜੀ ਹੈ ਕਿ ਅਸੀਂ ਸੂਬੇ ਦੇ ਅਧਿਕਾਰਾਂ ਤੇ ਡਾਕੇ ਮਾਰਨੇ ਸ਼ੁਰੂ ਕਰ ਦਈਏ।
ਉਹ 125 ਦਿਨ ਦੇ ਵਿੱਚ ਕੀ ਦਿੱਕਤ ਆ ਗਈ ਹੈ ਜੀ?
ਤੁਸੀਂ ਸਕੀਮ ਦਾ ਨਾਮ ਬਦਲਿਆ, ਤੁਸੀਂ ਪ੍ਰਭੂ ਰਾਮ ਦੇ ਨਾਮ ਤੇ ਰੱਖਿਆ।
ਮਸਲਾ ਇਹ ਹੈ ਕਿ ਤੁਸੀਂ ਰੱਖ ਲਿਆ, ਚਲੋ ਤੁਸੀਂ ਕਰਦੇ ਆਏ ਹੋ ਧਰਮ ਦੇ ਨਾਂ ਤੇ ਸਿਆਸਤ, ਪਰ ਦੂਸਰਾ ਮਸਲਾ ਇਹ ਹੈ ਕਿ ਦੂਸਰਾ ਮਸਲਾ ਬਲੀਵਾਲ ਸਾਹਿਬ ਠੀਕ ਹੋਣ ਦਾ ਕੰਮ ਕੀਤਾ।
ਅਸੀਂ ਕੋਈ ਪ੍ਰਭੂ ਰਾਮ ਜੀ ਦੇ ਨਾਮ ਤੇ ਨਹੀਂ ਰੱਖਿਆ, ਉਹਦੀ ਸ਼ਾਰਟ ਫਾਰਮ। ਚਲੋ ਮੇਰੀ ਛੱਡੋ ਜੀ।
ਸਾਨੂੰ ਨਾਮ ਦੇ ਉੱਤੇ ਕੋਈ ਆਬਜੈਕਸ਼ਨ ਨਹੀਂ ਹੈ ਵੈਸੇ ਵੀ, ਚਲੋ ਉਹਦੇ ਉੱਤੇ ਵੀ ਇਹਨਾਂ ਨੇ ਰਾਜਨੀਤੀ ਕੀਤੀ ਹੈ ਭਗਵਾਨ ਰਾਮ ਦੇ ਨਾਮ ਦੇ ਉੱਤੇ ਵੀ, ਪਰ ਫਿਰ ਵੀ ਮਸਲਾ ਇਹ ਹੈ ਕਿ ਜਿਹੜੀ ਮਨਰੇਗਾ ਵਰਗੀ ਵਿਸ਼ਵ ਭਰ ਦੇ ਵਿੱਚ ਜਿਹੜੀ ਸਰਾਹੀ ਗਈ ਇੱਕ ਸਕੀਮ ਸੀਗੀ, ਜਿੱਥੇ ਗਰੰਟੀ ਦਿੱਤੀ ਸੀਗੀ ਡਾਕਟਰ ਮਨਮੋਹਨ ਸਿੰਘ ਜੀ ਨੇ, ਪ੍ਰਧਾਨ ਮੰਤਰੀ ਔਰ ਕਾਂਗਰਸ ਪਾਰਟੀ ਦੀ ਯੂਪੀਏ ਦੀ ਸਰਕਾਰ ਨੇ, ਕਿ ਜਿਹੜਾ ਅਨਸਕਿਲਡ ਵਰਕਰ ਹੈ, ਜਿਹੜਾ ਮਜ਼ਦੂਰ ਵਰਗ ਹੈ, ਜਿਹੜਾ ਦਿਹਾੜੀ ਕਰਕੇ ਆਪਣਾ ਘਰ ਚਲਾਉਂਦਾ ਹੈ, ਉਹਨੂੰ ਗਰੰਟੀ ਦਿੱਤੀ ਸੀਗੀ ਸਰਕਾਰ ਨੇ ਕਿ ਉਹ 100 ਦਿਨ ਕੰਮ ਮਿਲੇਗਾ ਔਰ ਸਰਕਾਰ ਜਿਹੜਾ ਉਹਦੇ ਪੈਸਿਆਂ ਦਾ ਭੁਗਤਾਨ ਕਰੇਗੀ, ਅਸ਼ੋਰੈਂਸ ਦਿੱਤੀ ਸੀ। ਉਸ ਸਕੀਮ ਨੂੰ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਖਤਮ ਕਰਨ ਦਾ ਕੰਮ ਕੀਤਾ, ਜਿਸ ਦੇ ਵਿਰੋਧ ਦੇ ਵਿੱਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਜੀ, ਲੀਡਰ ਆਫ ਆਪੋਜੀਸ਼ਨ ਸ਼੍ਰੀ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਭਰ ਦੇ ਵਿੱਚ ਇੱਕ ਮੁਹਿੰਮ ਛੇੜੀ ਹੈ, ਜਿਹਦੇ ਚੱਲਦਿਆਂ ਤੁਹਾਨੂੰ ਵੀ ਪਤਾ ਹੈ ਕਿ ਅਸੀਂ ਪੰਜਾਬ ਭਰ ਦੇ ਵਿੱਚ ਰੈਲੀਆਂ ਕਰ ਰਹੇ ਹਾਂ, ਪੰਜਾਬ ਕਾਂਗਰਸ ਜਿਹੜੀ ਰੈਲੀਆਂ ਕਰ ਰਹੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਸਰਪ੍ਰਸਤੀ ਦੇ ਵਿੱਚ। ਸੋ ਇਹ ਉਸ ਵਰਗ ਲਈ, ਇਹ ਉਸ ਪਿਛੜੇ ਵਰਗ ਲਈ, ਇਹ ਉਸ ਦੱਬੇ ਕੁਚਲੇ ਵਰਗ ਦੀ ਗੱਲ ਜਿਹੜੀ ਹੈ ਅਸੀਂ ਕਰ ਰਹੇ ਸੀ। ਹੁਣ ਉਹ ਬਜਟ ਦੇ ਵਿੱਚ ਐਲੋਕੇਸ਼ਨ ਕਿੰਨੀ ਕਰਦੇ, ਕਿੰਨੀ ਨਹੀਂ ਕਰਦੇ, ਇਹ ਇੱਕ ਵੱਖਰਾ ਵਿਸ਼ਾ। ਪਰ ਜੇ ਆਪਾਂ ਉਹਦੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਹੈ, ਜੇ ਉਹਦੀਆਂ ਸ਼ਰਤਾਂ ਦੇ ਵਿੱਚ ਆਪਾਂ ਜਾਈਏ ਬਿੱਲ ਦੀਆਂ ਦੇ ਵਿੱਚ, ਤੇ ਉਹਦੇ ਵਿੱਚ ਕੇਂਦਰ ਦੀ ਸਰਕਾਰ ਇਹ ਫੈਸਲਾ ਕਰੇਗੀ ਕਿ ਕਿੱਥੇ ਕੰਮ ਹੋਣਾ ਹੈ, ਕਿੱਥੇ ਨਹੀਂ ਹੋਣਾ। ਜਦੋਂ ਫੈਸਲਾ ਹੀ ਕੇਂਦਰ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਤੇ ਪਹਿਲੀ ਗੱਲ ਤੇ ਇਹ ਹੈ ਕਿ ਜਿਹੜੇ ਸਟੇਟ ਦੇ, ਜਿਹੜੇ ਸੂਬੇ ਦੇ ਹੱਕ ਸੀ, ਉਹਨਾਂ ਹੱਕਾਂ ਦੇ ਉੱਤੇ ਅਸੀਂ ਡਾਕਾ ਮਾਰ ਲਿਆ। ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਹੀ ਮਾਰਿਆ ਸੀ, ਪਰ ਅਸੀਂ ਨਾਲ ਹੀ ਸੂਬੇ ਦੇ ਜਿਹੜੇ ਅਧਿਕਾਰ ਨੇ, ਹਕੂਕ ਨੇ, ਉਹਨਾਂ ਦੇ ਉੱਤੇ ਵੀ ਡਾਕਾ ਮਾਰ ਲਿਆ। ਹੁਣ ਮੈਨੂੰ ਦੱਸੋ ਕਿ ਪਹਿਲੀਆਂ ਕਿੰਨੀਆਂ ਐਸੀਆਂ ਸਕੀਮਾਂ ਨੇ ਜਿਹਦੇ ਵਿੱਚ ਕੇਂਦਰ ਤੇ ਸੂਬੇ ਦੀ ਹਿੱਸੇਦਾਰੀ ਹੁੰਦੀ ਹੈ, ਤੇ ਜਿੰਨਾ ਚਿਰ ਸੂਬਾ ਉਹਦੇ ਵਿੱਚ ਆਪਣਾ ਸ਼ੇਅਰ ਨਹੀਂ ਪਾਉਂਦਾ, ਆਪਣਾ ਹਿੱਸਾ ਨਹੀਂ ਪਾਉਂਦਾ, ਓਨਾ ਚਿਰ ਕੇਂਦਰ ਉਹ ਫੰਡ ਜਿਹੜਾ ਹੈ ਉਹਨੂੰ ਰਿਲੀਜ਼ ਨਹੀਂ ਕਰਦਾ। ਇਹਦਾ ਮਤਲਬ ਹੈ ਸਿੱਧੀ ਸਿੱਧੀ ਕੋਰੀ ਨਾ ਹੈ ਕਿ ਅਸੀਂ ਪੈਸਾ ਸੂਬੇ ਨੂੰ ਨਹੀਂ ਦੇਣਾ ਔਰ ਨਾ ਸੂਬੇ ਨੂੰ ਪੈਸਾ ਮਿਲੇਗਾ ਤੇ ਨਾ ਹੀ ਮਜ਼ਦੂਰ ਨੂੰ ਕੰਮ ਮਿਲੇਗਾ।
ਨਹੀਂ ਦੇਣਾ, ਠੀਕ ਹੈ, ਠੀਕ ਹੈ। ਕਾਹਲੋਂ ਸਾਹਿਬ, ਸਾਡੇ ਨਾਲ ਪ੍ਰਿਤਪਾਲ ਸਿੰਘ ਬਲੀਏਵਾਲ ਜੀ ਵੀ ਜੁੜੇ ਨੇ ਬੀਜੇਪੀ ਤੋਂ। ਬਲੀਏਵਾਲ ਸਾਹਿਬ, ਜੀ ਰਾਮ ਜੀ ਯੋਜਨਾ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵੱਲੋਂ ਲਗਾਤਾਰ ਇਸ ਯੋਜਨਾ ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਇਹ ਆਖਿਆ ਜਾ ਰਿਹਾ ਹੈ ਕਿ ਇਹ ਇੱਕ ਤਾਂ ਸੂਬੇ ਦੇ ਹੱਕਾਂ ਦੇ ਉੱਤੇ ਡਾਕਾ ਹੈ ਤੇ ਨਾਲ ਹੀ 100 ਦਿਨ ਵੀ ਕੰਮ ਨਹੀਂ ਮਿਲੇਗਾ, ਇਸ ਦੇ ਵਿੱਚ ਗਰੰਟੀ ਉਸ ਦੀ ਨਹੀਂ ਮਿਲਦੀ। ਪਰ ਦੂਜੇ ਪਾਸੇ ਬੇਸ਼ੱਕ ਬਜਟ ਭਾਸ਼ਣ ਦੇ ਵਿੱਚ VBG Ram Ji ਯੋਜਨਾ ਦਾ ਕੋਈ ਜ਼ਿਕਰ ਨਹੀਂ ਸੀ, ਪਰ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਕੇਂਦਰ ਸਰਕਾਰ ਨੇ 95,692 ਕਰੋੜ ਰੁਪਏ ਇਸ ਲਈ ਅਲਾਟ ਜਿਹੜੇ ਨੇ ਉਹ ਕੀਤੇ ਨੇ। ਤੁਸੀਂ ਇਸ ਅਲਾਟਮੈਂਟ ਨੂੰ ਇੱਕ ਤਾਂ ਕਿਵੇਂ ਦੇਖਦੇ ਹੋ ਤੇ ਕਾਂਗਰਸ ਦੇ ਇਲਜ਼ਾਮਾਂ ਦੇ ਉੱਤੇ ਕੀ ਕੁਝ ਕਹੋਗੇ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਇਹਨਾਂ ਦੀ ਗਿਣਤੀ ਦੇ ਵਿੱਚ ਫਰਕ ਹੈ। ਮੈਂ ਆਮ ਕਰਕੇ ਇਹਨਾਂ ਦੇ ਲੀਡਰਾਂ ਦੇ ਭਾਸ਼ਣ ਸੁਣਦਾ ਜਦੋਂ ਰੈਲੀਆਂ ਹੁੰਦੀਆਂ, ਉਹ ਕਹਿੰਦੇ ਆ ਮਨਮੋਹਨ ਸਿੰਘ ਨੇ ਤੁਹਾਨੂੰ 100 ਦਿਨ ਦੀ ਗਰੰਟੀ ਦਿੱਤੀ, ਉਹਨੇ 125 ਦਿਨ ਦੀ ਗਰੰਟੀ ਲੈ। 100 ਦਿਨ ਜ਼ਿਆਦਾ ਹੁੰਦੇ ਜਾਂ 125 ਦਿਨ ਜ਼ਿਆਦਾ ਹੁੰਦੇ ਆ? ਵਿਰੋਧ ਕਿਸ ਗੱਲ ਦਾ ਕਿ 25 ਦਿਨ ਅਸੀਂ ਖੁਸ਼ ਹੁੰਦੇ ਜੇ ਇਹਨੂੰ 150 ਦਿਨ ਕਰ ਦਿੱਤਾ ਜਾਂਦਾ।
ਹੂੰ ਹੂੰ
ਤੁਸੀਂ 25 ਦਿਨ ਵਧਾਉਣ ਤੇ ਖੁਸ਼ ਨਹੀਂ ਹੋਏ, 25 ਦਿਨ ਹੋਰ ਵਧਾ ਲਓ ਤਾਂ ਤੁਸੀਂ ਖੁਸ਼ ਹੋ ਜਾਓਗੇ। 100 ਦਿਨ ਜਦੋਂ ਇਹ ਇਹਦੇ ਕਾਨੂੰਨ ਦੇ ਤਹਿਤ ਆਏ ਸੀ ਤਾਂ ਉਦੋਂ ਲੱਡੂ ਵੰਡੇ ਗਏ ਸੀ, ਤੇ 125 ਦਿਨ ਹੋ ਗਏ ਤਾਂ ਵਿਰੋਧ ਹੈ।
ਹੂੰ
ਸਮਝ ਨਹੀਂ ਆਉਂਦੀ, ਵਿਰੋਧ ਲਈ ਸਿਰਫ ਵਿਰੋਧ ਹੈ, ਰਾਜਨੀਤੀ ਲਈ ਸਿਰਫ ਵਿਰੋਧ ਹੈ। ਉੱਥੇ ਉਸ ਦਿਨ ਗੱਲ ਹੋਈ ਕਿ ਸਾਨੂੰ ਨਾ ਬਦਲਣ ਨਾਲ ਵਿਰੋਧ ਹੈ, ਜਿਹੜਾ ਕੰਮ ਹੋ ਰਿਹਾ ਉਹਦੇ ਨਾਲ ਵਿਰੋਧ ਨਹੀਂ। ਪਹਿਲਾਂ ਦੋ ਚੀਜ਼ਾਂ ਹੁੰਦੀਆਂ ਸੀ, ਹੁਣ ਚਾਰ ਚੀਜ਼ਾਂ ਹੋਣ ਲੱਗ ਗਈਆਂ, ਉਹਦੇ ਵਿੱਚ ਹੋਰ ਜੋੜਤਾ। ਅੱਗੇ 60 ਦਿਨ ਜਿਹੜੇ ਆਪਣੇ ਕੀ ਕਹਿੰਦੇ ਆ ਖੇਤੀਬਾੜੀ ਦੇ ਸੀਜ਼ਨ ਦੇ ਲੋਕੀ ਵਿੱਚ ਇਨਵੋਲਵ ਕਰਕੇ ਚੋਰੀਆਂ ਹੁੰਦੀਆਂ ਸੀ, ਠੱਗੀਆਂ ਹੁੰਦੀਆਂ ਸੀ, ਉਹ ਤੋਂ ਰੋਕਤਾ ਗਿਆ, ਠੀਕ ਹੈ, ਕਿ ਉਸ ਦਿਨ 60 ਦਿਨ ਵੀ ਤੁਹਾਨੂੰ ਐਕਸਟਰਾ ਮਿਲਣਗੇ, ਉਹਨੂੰ ਜੋੜਿਆ ਨਹੀਂ ਜਾਊਗਾ ਵਿੱਚ, ਤੁਸੀਂ ਕੰਮ ਕਰੋ, ਵੱਧ ਦਿਹਾੜੀ ਮਿਲਦੀ ਹੈ, ਵੱਧ ਤੇ ਕੰਮ ਕਰੋ। ਤਾਂ ਇਸ ਚੀਜ਼ ਦਾ ਵਿਰੋਧ ਹੈ, ਉਹ ਪਹਿਲਾਂ ਇਨਕਲੂਡ ਸੀਗਾ। ਮੈਨੂੰ ਸਮਝ ਨਹੀਂ ਆਉਂਦਾ ਕਿ ਗਰੀਬਾਂ ਦੀ ਰਾਖੀ ਲਈ ਹੈ। ਹੁਣ ਅਸੀਂ ਬੀਬੀਆਂ ਨੂੰ ਮਿਲਦੇ ਹਾਂ ਜਦੋਂ ਜੀ ਰਾਮ ਜੀ ਦੇ ਰਿਲੇਟਡ ਅਸੀਂ ਰੈਲੀਆਂ 'ਚ ਜਾਂਦੇ ਹਾਂ, ਉੱਥੇ ਬੀਬੀਆਂ ਜੁੜਦੀਆਂ ਨੇ, ਉਹ ਕਹਿੰਦੀਆਂ ਭਾਈ ਸਾਨੂੰ ਤਾਂ ਪੈਸੇ ਹੀ ਨਹੀਂ ਮਿਲਦੇ ਸੀ ਜੀ, 10 ਦਿਨ ਦੀ ਐਂਟਰੀ ਪਵਾ ਲੈਂਦੇ, 5 ਦਿਨ ਤੇ ਪੈਸੇ ਦਿੰਦੇ ਸੀ ਅਗਲੇ।
ਹੂੰ ਹੂੰ
ਹੁਣ ਉਹ ਚੋਰੀ ਠੱਗੀ, ਬਾਇਓਮੈਟ੍ਰਿਕ ਸਿਸਟਮ, ਸਿੱਧੇ ਖਾਤੇ 'ਚ 7 ਦਿਨ 'ਚ ਪੈਸੇ ਜਾਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ, ਉੱਥੇ 3-3 ਮਹੀਨੇ ਪੈਸੇ ਨਹੀਂ ਆਉਂਦੇ ਸੀ। ਤਾਂ ਉਹ ਲਈ ਵਿਰੋਧ ਕਰਨਾ ਤਾਂ ਮੈਨੂੰ ਸਮਝ ਨਹੀਂ ਆਉਂਦੀ। ਇੱਕ ਜ਼ਰੂਰ ਆ ਮੈਂ ਇਹਨਾਂ ਦੀ ਗੱਲ ਨਾਲ ਸਹਿਮਤ ਕਿ ਪੰਜਾਬ ਦੇ ਵਿੱਚ ਜਿਹੜਾ ਬੁਰਾ ਹਾਲ ਕੀਤਾ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜਿਹਦੇ ਕਰਕੇ ਸਿਰਫ ਪਿਛਲੀ ਵਾਰ 28 ਦਿਨ ਦਿਹਾੜੀ ਮਿਲੀ ਜਦੋਂ ਮਨਰੇਗਾ ਚੱਲਦੀ ਸੀ, ਉਦੋਂ ਪਿਓ ਦੇ ਪੁੱਤ ਸੁੱਤੇ ਪਏ ਸੀਗੇ ਜੀ। ਉਦੋਂ ਰਾਜੇ ਵੜਿੰਗ ਹੋਣਾਂ ਜਾਂ ਇਹਨਾਂ ਦੇ ਐਮਪੀ ਸਾਹਿਬਾਨਾਂ ਦੇ ਮੂੰਹ ਨੂੰ ਤਾਲੇ ਲੱਗੇ ਹੋਏ ਸੀ ਕਿ ਕਹਿੰਦੇ ਕਿ 26 ਦਿਨ ਕੰਮ ਮਿਲਦਾ ਪਿਆ ਜੀ ਮਨਰੇਗਾ ਦੇ ਤਹਿਤ, ਹੁਣ ਅਸੀਂ ਗਰੰਟੀ ਕਰਦੇ ਪਏ ਜੇ ਕੰਮ ਨਹੀਂ ਮਿਲੇ ਤਾਂ ਭੱਤਾ ਮਿਲੂਗਾ।
ਹੂੰ
ਕਿੱਥੇ ਬਹਿਸ ਤਾਂ ਕਰ ਲੋ ਯਾਰ, ਕੀ ਤੁਸੀਂ ਆਪਾਂ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਹੋ? ਪੰਜਾਬ ਦੀ ਬਿਹਤਰੀ ਲਈ, ਦੇਸ਼ ਦੀ ਬਿਹਤਰੀ ਲਈ ਕਾਨੂੰਨ ਆ ਰਿਹਾ ਵਾ, ਉਸ ਦੀ ਗੱਲ ਕਰੀਏ। ਇਹਨਾਂ ਨੇ ਪੈਸੇ ਨਹੀਂ ਦੇਣੇ ਤਾਂ ਇਹਨਾਂ ਦੇ ਗਲਮਾ ਫੜੀਏ ਨਾ। ਜਦੋਂ ਪਿਛਲੇ ਸਾਲ 26 ਦਿਨ ਦਿੱਤਾ, ਉਦੋਂ ਕਾਂਗਰਸ ਪਾਰਟੀ ਸੁੱਤੀ ਪਈ ਸੀ 75 ਦਿਨ ਖਾ ਕੇ। ਉਹ ਯਾਰ ਉਹ ਪੈਸੇ ਲੈ ਕੇ ਦੇ ਦੋ ਆਪਣੀ ਕੀ ਕਹਿੰਦੇ ਆ, ਉੱਥੇ ਘਿਓ ਖਿਚੜੀ ਨੇ, ਉੱਥੇ ਇੰਡੀ ਗਿੱਠ ਜੋੜ ਹੈ, ਉੱਥੇ ਰਾਹੁਲ ਗਾਂਧੀ ਕਹਿੰਦਾ ਕਹਿਣਾ ਕੋਈ ਨਹੀਂ ਤੇ ਬੋਲਦੇ ਕੋਈ ਨਹੀਂ। ਉੱਥੇ ਉਹ ਬੀਬੀ ਸਿੱਧੂ ਫਾਈਲਾਂ ਦਾ ਜ਼ਿਕਰ ਕਰੀ ਕਰ ਜਾਂਦੀ ਆ ਤਾਂ ਨਹੀਂ ਬੋਲਣਾ ਹੈਗਾ ਕਿ ਉੱਥੇ 75-25 ਹੋਇਆ ਹੋਇਆ। ਉਹ ਗੱਲਾਂ ਤਾਂ ਇਹ ਨੇ ਅਮਨ ਜੀ, ਉਹਦਾ
ਠੀਕ ਹੈ ਬਲੀਵਾਲ ਸਾਹਿਬ, ਜਵਾਬ ਲੈਣਾ ਹੈ ਕਾਹਲੋਂ ਸਾਹਿਬ ਤੋਂ। ਕਾਹਲੋਂ ਸਾਹਿਬ, ਜਿੱਦਾਂ ਕਿ ਬਲੀਵਾਲ ਸਾਹਿਬ ਨੇ ਗੱਲ ਆਖੀ ਹੈ ਕਿ ਤੁਸੀਂ 100 ਦਿਨ ਕਹਿ ਰਹੇ ਹੋ, ਹੁਣ ਤਾਂ 125 ਦਿਨ ਕੰਮ ਮਿਲਣਾ, 60 ਦਿਨ ਉਹ ਵੱਖਰੇ ਵੀ ਹੈਗੇ ਨੇ ਇਸ ਦੇ ਵਿੱਚ, ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ 100 ਦਿਨ ਤੁਹਾਡੇ ਆਏ ਸੀ ਤੇ ਉਦੋਂ ਤੁਸੀਂ ਲੱਡੂ ਵੰਡੇ ਸੀ, ਹੁਣ 125 ਦਿਨ ਕੀਤੇ ਨੇ, ਤਾਂ ਤੁਸੀਂ ਇਸ ਤੇ ਸਵਾਲ ਜਿਹੜੇ ਨੇ ਉਹ ਚੁੱਕ ਰਹੇ ਹੋ। ਤੁਹਾਨੂੰ ਕਿਉਂ ਖਦਸ਼ਾ ਲੱਗ ਰਿਹਾ ਕਿ ਇਹ ਦਿਨ ਘਟਾਏ ਗਏ ਨੇ? ਇੱਕ ਤਾਂ ਸਵਾਲ ਇਹ ਆ, ਤੇ ਦੂਜਾ ਉਹ ਇਹ ਵੀ ਆਖ ਰਹੇ ਨੇ ਕਿ ਜਦੋਂ 100 ਦਿਨ ਦੀ ਗਰੰਟੀ ਸੀ ਤੇ ਉਦੋਂ ਕਿਹੜਾ ਇੱਥੇ ਲੋਕਾਂ ਨੂੰ 100 ਦਿਨ ਰੁਜ਼ਗਾਰ ਮਿਲ ਗਿਆ ਸੀ, ਤੇ ਉਸ ਤੋਂ ਬਾਅਦ ਤੁਸੀਂ ਆਵਾਜ਼ ਕਿਉਂ ਨਹੀਂ ਚੁੱਕੀ?
ਕਹਿੰਦੇ ਡੁੱਬੀ ਤਾਂ ਸਾਹ ਨਹੀਂ ਆਇਆ। ਮਸਲਾ ਇਹ ਹੈ ਬਲੀਵਾਲ ਸਾਹਿਬ, 100 ਤੇ 125 ਦਿਨ ਦੇ ਵਿੱਚ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਮਸਲਾ ਇਹ ਹੈ ਕਿ ਇਹ ਜਿਹੜੀ 60-40 ਵਾਲੀ ਰੇਸ਼ੋ ਹੈ ਨਾ, ਉਹ ਬੜੀ ਖਤਰਨਾਕ ਹੈ। ਮਤਲਬ ਇੱਕ ਜਿੱਦਾਂ ਅੰਗਰੇਜ਼ੀ ਚ ਕਹਿੰਦੇ ਨਾ ਸਰਵਿਸ ਨੋ, ਮਤਲਬ ਜਦੋਂ ਬੜੇ ਪੋਲਾਈਟਲੀ ਜੀ ਕਹਿੰਦੇ ਕਿ "Sorry sir, we can't provide you this", ਇਹ ਉਹ ਤਰੀਕਾ ਹੈ ਮਜ਼ਦੂਰਾਂ ਨੂੰ ਕੰਮ ਤੋਂ ਨਾ ਕਰਨ ਦਾ। ਦੇਖੋ।